ਹਾਂਜੀ ਸਰ।
ਧੰਨ ਧੰਨ ਸ਼੍ਰੀ ਦੀਨ ਦਿਆਲ ਮਹਾਰਾਜ ਕੀ ਜੈ। ਅੱਜ ਅਸੀਂ ਮਹੱਲਾ ਸਰਾਂ ਦੇ ਵਿੱਚ ਜਗਦੀਸ਼ ਜੀ ਦੇ ਘਰ ਪਹੁੰਚੇ ਹਾਂ। ਇਹ ਪਹਿਲਾਂ ਦੁਬਈ ਦੇ ਵਿੱਚ ਕੰਮ ਕਰਦੇ ਸੀ। ਇਹਨਾਂ ਦੇ ਉੱਤੇ ਦੁਬਈ ਦੇ ਵਿੱਚ ਐਕਸੀਡੈਂਟ ਹੋਣ ਕਾਰਨ ਇਹਨਾਂ ਦੀ ਰੀੜ੍ਹ ਦੀ ਹੱਡੀ ਦੇ ਉੱਤੇ ਸੱਟ ਲੱਗੀ ਤੇ ਇਹ ਸਾਰੇ ਪਰਿਵਾਰ ਦਾ ਜਿਹੜਾ ਇਹਨਾਂ ਦਾ ਜ਼ਿੰਮੇਵਾਰੀ ਸੀ, ਇਹਨਾਂ ਦੀ ਸਾਰੇ ਇਹਨਾਂ ਦੇ ਉੱਪਰ ਸੀਗੀ। ਬਜ਼ੁਰਗ ਮਾਂ-ਬਾਪ ਆ, ਇਹਨਾਂ ਦੀਆਂ ਲੱਤਾਂ ਦੋਨੋਂ ਕੰਮ ਕਰਨ ਛੱਡ ਗਈਆਂ ਤੇ ਅੱਜ ਸ਼੍ਰੀ ਦੀਨ ਦਿਆਲ ਆਸ਼ਰਮ ਤੋਂ ਮੁੱਖ ਸੇਵਾਦਾਰ gurujarajdeepdidi ਜੀ ਵਿਸ਼ੇਸ਼ ਤੌਰ ਤੇ ਜਗਦੀਸ਼ ਜੀ ਨੂੰ ਆਸ਼ੀਰਵਾਦ ਵੀ ਦੇਣ ਆਏ ਔਰ ਇਹਨਾਂ ਦੀ ਹੈਲਪ ਵੀ ਕਰਨ ਆਏ। ਅੱਜ ਅਸੀਂ ਇਸ ਤੁਹਾਡੇ ਮੀਡੀਆ ਦੇ ਰਾਹੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਤੱਕ ਵੀ ਮੇਰੀ ਆਵਾਜ਼ ਜਾਂ ਮੀਡੀਆ ਦੇ ਥਰੂ ਤੋਂ ਮੈਨੂੰ ਲੋਕੀ ਦੇਖਣ ਤੇ ਅੱਜ ਇਸ ਵੀਰ ਦੀ, ਜਗਦੀਸ਼ ਦੀ ਵੱਧ ਤੋਂ ਵੱਧ ਆਪਣੀ ਜਿਹੜਾ ਵੀ ਮਦਦ ਜੋ ਵੀ ਕਰਨਾ ਚਾਹਵੇ ਉਹ ਕਰ ਸਕਦਾ। ਇਹਨਾਂ ਦਾ ਮਹੱਲਾ ਸਰਾਂ ਦੇ ਵਿੱਚ ਘਰ ਹੈ ਔਰ ਇਹਨਾਂ ਦੇ ਹੀ ਸਿਰ ਤੇ ਸਾਰਾ ਜਿਹੜਾ ਘਰ ਦਾ ਸੀ ਦਾਰੋਮਦਾਰ ਸੀਗਾ। ਦੁਬਈ ਦੇ ਵਿੱਚ ਨੌਕਰੀ ਕਰਨ ਵਾਸਤੇ ਗਏ ਸੀ, ਪਰ ਉੱਥੇ ਐਕਸੀਡੈਂਟ ਹੋਣ ਕਾਰਨ ਇਹਨਾਂ ਨੂੰ ਜਿਹੜੀ ਦਿੱਕਤ ਪੇਸ਼ ਆ ਗਈ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਇਹਦੀ ਆਪਾਂ ਵੱਧ ਤੋਂ ਵੱਧ ਜਿਹੜੀ ਆ ਉਹ ਮਦਦ ਕਰੀਏ।
ਦਿਆਲ ਜੀ ਮਹਾਰਾਜ ਜੀ ਸੰਸਥਾ ਵੱਲੋਂ ਅੱਜ ਮੁਹੱਲਾ ਸਰਾਂ ਦੇ ਵਿੱਚ ਸ਼੍ਰੀ ਜਗਦੀਸ਼ ਜੀ ਜਿਹੜੇ ਦੁਬਈ ਤੋਂ ਆਏ ਨੇ, ਇਹਨਾਂ ਦੇ ਕੰਡੀਸ਼ਨ, ਹਾਲਾਤ, ਉਹਨਾਂ ਨੂੰ ਮੁੱਖ ਰੱਖਦੇ ਹੋਏ ਹਾਲਾਤਾਂ ਨੂੰ ਅੱਜ ਸ਼੍ਰੀ ਦੀਨ ਦਿਆਲ ਜੀ ਮਹਾਰਾਜ ਉਹਨਾਂ ਦੀ ਸੰਸਥਾ ਵੱਲੋਂ, ਗੁਰੂਜਾ ਦੀਦੀ ਵੱਲੋਂ ਅੱਜ ਉਹਨਾਂ ਦੀ ਇੱਕ ਛੋਟੀ ਜਿਹੀ ਮਦਦ ਦੇ ਨਾਲ ਜਗਦੀਸ਼ ਜੀ ਦਾ ਘਰ ਗਏ ਸਾਰੇ ਜਾਣੇ ਸੰਸਥਾ ਵੱਲੋਂ। ਸੋ ਮੈਂ ਨਕੋਦਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਕਿ ਸ਼੍ਰੀ ਜਗਦੀਸ਼ ਜੀ ਦੀ ਜਿੰਨੀ ਵੀ ਮਦਦ ਹੋ ਸਕਦੀ ਹੈ, ਸਾਰੇ ਆਓ ਰਲ ਮਿਲ ਕੇ ਕਰੀਏ, ਕਿਉਂਕਿ ਇੱਕ ਦੂਸਰੇ ਦੇ ਭਾਈਚਾਰੇ ਔਰ ਇੱਕ ਦੂਸਰੇ ਦੀ ਮਦਦ ਕਰਨਾ ਇੱਕ ਇਨਸਾਨੀਅਤ ਕਿਹਾ ਜਾਂਦਾ ਹੈ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਆਓ ਮੁਹੱਲਾ ਸਰਾਇਆ ਦੇ ਵਿੱਚ ਜਿਹੜੀਆਂ ਵੀ NGOs ਹੈਗੀਆਂ, ਆ ਕੇ ਜਗਦੀਸ਼ ਜੀ ਦੀ ਆਪਾਂ ਮਦਦ ਕਰੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।